ਛੋਟੀ ਗੋਲ ਬੈਂਗਣੀ ਨੂੰ ਗੋਲ-ਗੋਲ ਸਾਈਜ਼ ਵਿੱਚ ਕੱਟ ਲਾਂਗੇ। ਉਸ ਤੋਂ ਬਾਅਦ ਕੱਟਾਂਗੇ ਦੋ ਆਲੂ ਤੇ ਕੋਲ ਹੀ ਆਪਾਂ ਪਾਣੀ ਰੱਖਿਆ, ਇਹਨੂੰ ਨਾਲ ਦੀ ਨਾਲ ਹੀ ਵਿੱਚ ਪਾ ਦਾਂਗੇ ਤਾਂ ਕਿ ਇਹ ਕਾਲੇ ਬਿਲਕੁਲ ਨਾ ਹੋਣ। ਉਸ ਤੋਂ ਬਾਅਦ ਕੜਾਈ ਵਿੱਚ ਪਾਵਾਂਗੇ ਮੂੰਗਫਲੀ ਦੀਆਂ ਗਿਰੀਆਂ, ਇਹਨਾਂ ਨੂੰ ਆਪਾਂ ਵਧੀਆ ਤਰੀਕੇ ਨਾਲ ਰੋਸਟ ਕਰ ਲਾਂਗੇ ਤੇ ਬਾਹਰ ਕੱਢ ਲਾਂਗੇ। ਫਿਰ ਥੋੜੇ ਜਿਹੇ ਤੇਲ ਵਿੱਚ ਪਾਵਾਂਗੇ ਬੈਂਗਣੀ ਤੇ ਆਲੂ, ਸਲੋ ਫਲੇਮ ਤੇ ਪਕਾਉਣੇ ਸ਼ੁਰੂ ਕਰ ਦਾਂਗੇ। ਨਾਲ ਹੀ ਤਿਆਰ ਕਰਾਂਗੇ ਮਸਾਲਾ। ਆਪਾਂ ਚਾਰ ਪੰਜ ਕਲੀਆਂ ਲਸਣ ਦੀਆਂ, ਦੋ ਤਿੰਨ ਹਰੀਆਂ ਮਿਰਚਾਂ, ਥੋੜੀ ਜਿਹੀ ਅਦਰਕ, ਇੱਕ ਚਮਚ ਸਾਬਤ ਧਨੀਆ ਤੇ ਥੋੜਾ ਜਿਹਾ ਲਿਆ ਅਨਾਰਦਾਨਾ, ਦਰਦਰਾ ਜਿਹਾ ਇਹਨਾਂ ਨੂੰ ਪੀਸ ਕੇ ਬਾਹਰ ਕੱਢ ਲਾਂਗੇ। ਜਦੋਂ ਹੀ ਇਹ ਅੱਧੀਆਂ ਪੱਕ ਗਈਆਂ, ਇਹਦੇ ਵਿੱਚ ਹਲਦੀ ਤੇ ਨਮਕ ਪਾ ਦਾਂਗੇ, ਫਿਰ ਢੱਕ ਕੇ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਜਦੋਂ ਇਹ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਗਏ, ਇਹਨਾਂ ਨੂੰ ਕੜਾਈ ਵਿੱਚੋਂ ਬਾਹਰ ਕੱਢ ਲਾਂਗੇ। ਫਿਰ ਉਸੇ ਕੜਾਈ ਵਿੱਚ ਥੋੜੇ ਜਿਹੇ ਤੇਲ ਵਿੱਚ ਭੁੰਨਾਂਗੇ ਜੀਰਾ, ਵਿੱਚ ਪਾਵਾਂਗੇ ਦਰਦਰੇ ਪੀਸੇ ਹੋਏ ਮਸਾਲੇ, ਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਦੋ ਪਾਵਾਂਗੇ ਮੋਟੇ ਕੱਟੇ ਹੋਏ ਟਮਾਟਰ, ਇਹਨਾਂ ਨੂੰ ਢੱਕ ਕੇ ਪਕਾ ਲਿਓ ਤੇ ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ। ਉਸ ਤੋਂ ਬਾਅਦ ਵਿੱਚ ਪਾਇਓ ਤਿੱਖੀ ਮਿਰਚ, ਮਸਾਲਾ, ਧਨੀਆ ਪਾਊਡਰ। ਆਪਾਂ ਇਹਦੇ ਵਿੱਚ ਪਹਿਲਾਂ ਇੱਕ ਚਮਚ ਸਾਬਤ ਧਨੀਆ ਵੀ ਪਾਇਆ ਸੀ, ਇਹ ਤੁਸੀਂ ਧਿਆਨ ਰੱਖਿਓ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਪਾਣੀ, ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਵਿੱਚ ਪਾਵਾਂਗੇ ਪੀਸੀ ਹੋਈ ਮੂੰਗਫਲੀ, ਫਿਰ ਇੱਕ ਮਿੰਟ ਤੱਕ ਪਕਾ ਕੇ ਵਿੱਚ ਮਿਕਸ ਕਰ ਦਾਂਗੇ ਬੈਂਗਣੀ ਤੇ ਆਲੂ। ਉੱਪਰ ਪਾ ਦਿਓ ਹਰਾ ਧਨੀਆ। ਬਹੁਤ ਹੀ ਮਜ਼ੇਦਾਰ ਮਸਾਲਾ ਬੈਂਗਣੀ ਬਣ ਕੇ ਤਿਆਰ ਹੁੰਦੀ ਹੈ। ਟਰਾਈ ਜ਼ਰੂਰ।